ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਹਿੰਮ ਇੱਕ ਪਾਸੇ ਨਿਰੰਤਰ ਚੱਲ ਰਹੀ ਹੈ, ਉਹ ਭਰਤੀ ਮੁਹਿੰਮ ਖਾਸੀ ਵਧੀਆ ਵੀ ਚੱਲਦੀ ਪਈ ਹੈ, ਇਹ ਵੀ ਕਨਸੋਹਾਂ ਹੈਗੀਆਂ ਨੇ। ਪਰ ਇਹਦੇ ਦਰਮਿਆਨ ਹੁਣ ਸਵਾਲ ਇੱਕ ਖੜ੍ਹਾ ਹੋਣ ਲੱਗ ਗਿਆ ਕਿ ਕੀ ਪੰਜ ਮੈਂਬਰੀ ਕਮੇਟੀ ਦੇ ਸਿਤਾਰੇ ਹੌਲੀ-ਹੌਲੀ ਗਰਦਿਸ਼ 'ਚ ਆ ਰਹੇ ਨੇ, ਕਿ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਜਾ ਕੇ ਪ੍ਰਭਾਵਿਤ ਹੋ ਸਕਦੀ ਹੈ ਇਹੋ ਜਿਹੀਆਂ ਸਿਚੁਏਸ਼ਨਸ ਤੋਂ, ਕਿਉਂਕਿ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਕੋਲ ਕੁਝ ਚਿੱਠੀਆਂ ਭੇਜੀਆਂ ਗਈਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਔਰ ਜਾਣਕਾਰੀ ਜੋ ਸਾਹਮਣੇ ਆ ਰਹੀ ਹੈ ਉਸ ਮੁਤਾਬਕ ਵੱਖ-ਵੱਖ ਜਥੇਬੰਦੀਆਂ ਵੱਲੋਂ, ਵੱਖ-ਵੱਖ ਗੁਰਦੁਆਰਾ ਕਮੇਟੀਆਂ ਦੇ ਸਮੂਹਾਂ ਵੱਲੋਂ ਇਹ ਚਿੱਠੀਆਂ ਜਿਹੜੀਆਂ ਨੇ ਉਹ ਸਿੰਘ ਸਾਹਿਬ ਨੂੰ ਭੇਜੀਆਂ ਗਈਆਂ ਨੇ। ਇੱਥੋਂ ਤੱਕ ਵੀ ਜਾਣਕਾਰੀ ਹੈ ਕਿ ਕਾਮਰੇਡਾਂ ਨੇ ਵੀ ਕੁਝ ਚਿੱਠੀਆਂ ਜਿਹੜੀਆਂ ਨੇ ਇਹ ਭੇਜੀਆਂ ਨੇ। ਦਰਅਸਲ ਜਿਹੜੀ ਭਰਤੀ ਪ੍ਰਕਿਰਿਆ ਹੋ ਰਹੀ ਹੈ ਉਸ ਪ੍ਰਕਿਰਿਆ ਨੂੰ ਮੁਕੰਮਲ ਕਰਨ ਦੇ ਵਾਸਤੇ ਪੈਂਫਲੇਟਸ ਵੰਡਣੇ ਹੁੰਦੇ ਨੇ, ਚਿੱਠੀਆਂ ਵੰਡਣੀਆਂ ਹੁੰਦੀਆਂ ਨੇ, ਫਾਰਮਸ ਭਰਨੇ ਹੁੰਦੇ ਨੇ, ਔਰ ਜਿਹੜੇ ਫਾਰਮਸ ਭਰੇ ਜਾਣੇ ਨੇ ਉਹਨਾਂ ਫਾਰਮਸ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਨਾਮ ਲਿਖਿਆ ਹੋਇਆ, ਯਾਨੀ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਰਧਾਰਤ ਪੰਜ ਮੈਂਬਰੀ ਕਮੇਟੀ ਐਂ ਕਰਕੇ ਲਿਖਿਆ ਹੋਇਆ। ਹੁਣ ਇਤਰਾਜ਼ ਇਹ ਚੁੱਕਿਆ ਜਾ ਰਿਹਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ ਇਹ ਭਰਤੀ ਮੁਹਿੰਮ ਕੀਤੀ ਜਾ ਰਹੀ ਹੈ। ਰਾਦਰ ਪਹਿਲਾਂ ਜਦੋਂ ਅਕਾਲੀ ਦਲ ਦੇ ਵੱਲੋਂ ਭਰਤੀ ਮੁਹਿੰਮ ਕੀਤੀ ਗਈ, ਇਹ ਤਰਕ ਦਿੱਤਾ ਗਿਆ ਕਿ ਉਸ ਵੇਲੇ ਅਕਾਲੀ ਦਲ ਨੇ ਆਪਣਾ ਸਿਆਸੀ ਨਾਂ ਉੱਥੇ ਵਰਤਿਆ ਤੇ ਉਸ ਆਧਾਰ ਤੇ ਭਰਤੀ ਕੀਤੀ, ਤੇ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ ਭਰਤੀ ਮੁਹਿੰਮ ਕਰਦੀ ਪਈ ਹੈ। ਇੱਕ ਕੋਟੇਸ਼ਨ ਪੰਜ ਮੈਂਬਰੀ ਕਮੇਟੀ ਦੇ ਵਫਦ ਦੇ ਵੱਲੋਂ ਨਿਧੜਕ ਪ੍ਰਚਾਰੀ ਗਈ ਔਰ ਉਹ ਜ਼ਾਹਿਰ ਸੱਚ ਵੀ ਹੈ, ਪ੍ਰਤੱਖ ਵੀ ਹੈ। ਉਹ ਕੋਟੇਸ਼ਨ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਹ ਕੋਟੇਸ਼ਨ ਸਭ ਤੋਂ ਉੱਪਰ ਲਿਖ ਕੇ ਹੇਠਾਂ ਲਿਖਿਆ ਗਿਆ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਹਿੰਮ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਇਹ ਤਰਕ ਉੱਠ ਰਿਹਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ ਭਰਤੀ ਕੀਤੀ ਜਾ ਰਹੀ ਹੈ, ਇਹ ਸਿਆਸੀ ਤੌਰ ਦੇ ਉੱਤੇ ਚੀਟਿੰਗ ਜਿਹੀ ਮੰਨੀ ਜਾ ਰਹੀ ਹੈ, ਐਂ ਪ੍ਰਤੀਤ ਹੋ ਰਿਹਾ। ਇਸ ਵਾਸਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਕੋਲ ਚਿੱਠੀਆਂ ਭੇਜੀਆਂ ਜਾ ਰਹੀਆਂ ਨੇ। ਹੁਣ ਜੋ ਨੈਰੇਟਿਵ ਬਣਦਾ ਪਿਆ ਉਸ ਮੁਤਾਬਕ ਹੋ ਸਕਦਾ, ਯਾਨੀ ਕਿ ਕਿਆਸ ਰਾਈਆਂ ਚੱਲ ਰਹੀਆਂ ਕਿ ਇਹਦੇ ਉੱਤੇ ਕੋਈ ਪਾਬੰਦੀ ਲਗਾਈ ਜਾਵੇ। ਹੁਣ ਲਗਾਈ ਜਾਵੇਗੀ ਜਾਂ ਨਹੀਂ ਲਗਾਈ ਜਾਵੇਗੀ ਇਹ ਵਕਤ ਦੱਸੇਗਾ। ਫਿਲਹਾਲ ਇਸ ਮਸਲੇ ਉੱਤੇ ਵਿਵਾਦ ਵੱਧਦਾ ਜਾ ਰਿਹਾ। ਦੂਜੇ ਪਾਸੇ ਇਹ ਚਰਚਾਵਾਂ ਨੇ ਕਿ ਪੰਜ ਮੈਂਬਰੀ ਕਮੇਟੀ ਦਾ ਵਫਦ ਭਰਤੀ ਭਰਪੂਰ ਕਰ ਰਿਹਾ। ਇੱਥੋਂ ਤੱਕ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਇਹ ਭਰਤੀ ਜਿਹੜੀ ਹੈ ਇਹ ਐਵੇਂ ਹੋ ਸਕਦਾ ਹੈ ਕਿ ਅਕਾਲੀ ਦਲ ਦੀ ਆਪਣੀ ਭਰਤੀ ਨੂੰ ਵੀ ਐਕਸੀਡ ਕਰ ਜਾਵੇ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹੋਵੇਗਾ ਕੀ? ਸਵਾਲ ਇਹ ਖੜ੍ਹਾ ਹੋ ਰਿਹਾ ਕਿ ਕੀ ਇਸ ਪੰਜ ਮੈਂਬਰੀ ਕਮੇਟੀ ਨੂੰ ਡਿਸੋਲਵ ਕਰ ਦਿੱਤਾ ਜਾਵੇਗਾ, ਕੀ ਇਸ ਪੰਜ ਮੈਂਬਰੀ ਕਮੇਟੀ ਦਾ ਕਾਰਜ ਰੋਕ ਦਿੱਤਾ ਜਾਵੇਗਾ, ਕਿ ਹੁਣ ਤੱਕ ਦੀਆਂ ਜਿਹੜੀਆਂ ਭਰਤੀਆਂ ਹੋਈਆਂ ਨੇ ਉਹਨਾਂ ਨੂੰ ਰੱਦ ਕਰ ਦਿੱਤਾ ਜਾਵੇਗਾ? ਬਹੁਤ ਸਾਰੇ ਸਵਾਲ ਇਸ ਵਿੱਚ ਬਣਦੇ ਪਏ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।